ਦਿਨ ਦਿਹਾੜੇ ਗੋਲੀਆਂ ਮਾਰ ਭੁੰਨਤਾ ਮਸ਼ਹੂਰ ਕੱਪੜਾ ਵਪਾਰੀ।
ਤਿੰਨ ਜਾਣੇ ਸੀਗੇ ਜੀ।
ਪੱਗ ਵਾਲੇ ਸੀ ਜਾਂ ਕਿਹੜੇ ਸੀ?
ਇੱਕ ਪੱਗ ਵਾਲਾ ਸੀਗਾ, ਦੋ ਮੋਨੇ ਸੀਗੇ, ਫੇਸ ਕਵਰ ਸੀ। ਅਸੀਂ ਦੋਵੇਂ ਨਾ ਇੱਥੇ ਖੜੇ ਸੀਗੇ।
ਇਹਨੇ ਨਾ ਬਣਾਓ।
ਭੱਜਦੇ ਕਾਤਲਾਂ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ।
ਸਵਾ ਦਸ ਵਜੇ ਦੇ ਲਾਗੇ ਇੱਥੇ ਬੀਅਰਵੈਲ ਚੌਂਕ ਦੇ ਵਿੱਚ ਮਿਸਟਰ ਸੰਜੇ ਜੀ ਆਪਣੀ ਕਾਰ ਤੇ ਆ ਰਹੇ ਸੀਗੇ। ਜਿੱਦਾਂ ਹੀ ਪਾਰ ਕੀਤੀ, ਇੱਕ ਸਾਈਡ ਤੋਂ ਤਿੰਨ ਜਿਹੜੇ ਮਫਲਡ ਫੇਸ ਜਿਹੜੇ ਮਿਸਕਰੀਐਂਟਸ ਆਏ, ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕੀਤੀ। ਚਾਰ ਤੋਂ ਪੰਜ ਜਿਹੜੇ ਸ਼ਾਟਸ ਜਿਹੜੇ ਫਾਇਰ ਕੀਤੇ ਨੇ, ਜਿਹੜੇ ਕ੍ਰਿਟੀਕਲ ਸੀਗੀ। ਉਹਨੇ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਕਿ ਉਹ ਉਹਨਾਂ ਦਾ ਐਕਸਪਾਇਰ ਹੋ ਗਏ।
ਸੋਸ਼ਲ ਮੀਡੀਆ ਤੇ ਪੋਸਟ ਪਾ ਗੈਂਗਸਟਰ ਨੇ ਲਈ ਕਤਲ ਦੀ ਜ਼ਿੰਮੇਵਾਰੀ।
ਉਹ 'ਤੇ ਹੀ ਵਰਕਆਊਟ ਸਟਾਰਟ ਕਰਤਾ ਸੀ। ਵੱਖ-ਵੱਖ ਟੀਮਾਂ ਜਿਹੜੀਆਂ ਉਹਨਾਂ ਨੂੰ ਵਰਕ ਤੇ ਲਾ ਦਿੱਤਾ। ਜਲਦੀ ਅਸੀਂ ਇਹਨੂੰ ਬ੍ਰੇਕ ਥਰੂ ਕਰਾਂਗੇ।
ਜੀ ਹਾਂ, ਪੰਜਾਬ 'ਚ ਦਿਨ ਦਿਹਾੜੇ ਚਿੱਟੇ ਦਿਨ ਮਸ਼ਹੂਰ ਕੱਪੜਾ ਵਪਾਰੀ ਦਾ ਸ਼ਰੇਆਮ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਕਤਲਕਾਂਡ 'ਚ ਵੱਡੀ ਖਬਰ ਸਾਹਮਣੇ ਆਈ ਹੈ। ਵਪਾਰੀ ਦੇ ਕਤਲ ਤੋਂ ਬਾਅਦ ਭੱਜਦੇ ਮੁਲਜ਼ਮਾਂ ਦੀਆਂ, ਬਦਮਾਸ਼ਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤਸਵੀਰਾਂ 'ਚ ਉਹੀ ਕਾਤਲ ਨੇ ਜਿਨ੍ਹਾਂ ਵੱਲੋਂ ਕੱਪੜਾ ਵਪਾਰੀ ਨੂੰ ਸ਼ਰੇਆਮ ਬੇਖੌਫ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਨੇ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਬਦਮਾਸ਼ ਸੜਕ ਤੇ ਰੁਕਦੇ ਨੇ। ਇਸ ਦੌਰਾਨ ਹੀ ਪਿੱਛੇ ਤੋਂ ਇੱਕ ਗੱਡੀ ਇਹਨਾਂ ਦੇ ਕੋਲ ਆ ਕੇ ਰੁਕ ਜਾਂਦੀ ਹੈ। ਤੁਰੰਤ ਇਹ ਮੁਲਜ਼ਮ ਆਪਣਾ ਮੋਟਰਸਾਈਕਲ ਛੱਡ ਇਸ ਗੱਡੀ 'ਚ ਬੈਠ ਜਾਂਦੇ ਨੇ ਤੇ ਦੇਖਦੇ ਹੀ ਦੇਖਦੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਚੁੱਕਿਆ ਹੈ। ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਇਹ ਕਾਤਲ ਕੌਣ ਸੀ ਜਿਨ੍ਹਾਂ ਵੱਲੋਂ ਬੇਖੌਫ ਤਰੀਕੇ ਨਾਲ ਕੱਪੜਾ ਵਪਾਰੀ ਨੂੰ ਗੋਲੀਆਂ ਮਾਰ ਭੁੰਨਿਆ ਗਿਆ। ਕਤਲ ਦੀ ਇਸ ਵਾਰਦਾਤ ਸਮੇਂ ਮੌਕੇ ਤੇ ਮੌਜੂਦ ਇਹਨਾਂ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਤਿੰਨ ਜਾਣੇ ਸੀਗੇ ਜੀ।
ਪੱਗ ਵਾਲੇ ਸੀ ਜਾਂ ਕਿਹੜੇ ਸੀ?
ਇੱਕ ਪੱਗ ਵਾਲਾ ਸੀਗਾ, ਦੋ ਮੋਨੇ ਸੀਗੇ, ਫੇਸ ਕਵਰ ਸੀ। ਅਸੀਂ ਦੋਵੇਂ ਨਾ ਇੱਥੇ ਖੜੇ ਸੀਗੇ।
ਇਹਨੇ ਨਾ ਬਣਾਓ।
ਜਾਣਕਾਰੀ ਮੁਤਾਬਕ ਮ੍ਰਿਤਕ ਇਹ ਕੱਪੜਾ ਵਪਾਰੀ ਸਵੇਰੇ ਕਰੀਬ ਦਸ ਵਜੇ ਆਪਣੇ ਸ਼ੋਰੂਮ 'ਚ ਆ ਰਿਹਾ ਸੀ। ਉਸ ਵੱਲੋਂ ਆਪਣੀ ਗੱਡੀ ਪਾਰਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਮੋਟਰਸਾਈਕਲ ਸਵਾਰ ਬਦਮਾਸ਼ ਆਏ, ਆਉਂਦਿਆਂ ਸਾਰ ਵਪਾਰੀ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਮੁਲਜ਼ਮ ਫਰਾਰ ਹੋ ਗਏ। ਗੋਲੀਆਂ ਦੀ ਤਾੜ-ਤਾੜ ਦੀ ਆਵਾਜ਼ ਸੁਣ ਮੌਕੇ ਤੇ ਵੱਡਾ ਇਕੱਠ ਹੋ ਗਿਆ। ਮੌਕੇ ਤੇ ਮੌਜੂਦ ਇਹਨਾਂ ਲੋਕਾਂ ਵੱਲੋਂ ਪੀੜਤ ਨੂੰ ਗੰਭੀਰ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ।
ਇਸ ਕਤਲकांड ਤੋਂ ਬਾਅਦ ਇੱਕ ਗੈਂਗ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਕਤਲ ਦੀ ਜ਼ਿੰਮੇਵਾਰੀ ਲੈਣ ਵਾਲੇ ਗੈਂਗ ਦੀ ਪੋਸਟ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਉਸ ਵੱਲੋਂ ਕਿਹਾ ਗਿਆ ਹੈ ਕਿ ਮ੍ਰਿਤਕ ਉਹਨਾਂ ਦੇ ਦੁਸ਼ਮਣਾਂ ਦੀ ਸਪੋਰਟ ਕਰ ਰਿਹਾ ਸੀ ਤੇ ਇਸ ਦੇ ਚੱਲਦੇ ਹੀ ਉਹਨਾਂ ਵੱਲੋਂ ਇਸ ਦਾ ਕਤਲ ਕੀਤਾ ਗਿਆ। ਵਾਇਰਲ ਹੋ ਰਹੀ ਇਸ ਪੋਸਟ ਦੀ ਅਦਾਰਾ jagbani ਕੋਈ ਵੀ ਪੁਸ਼ਟੀ ਨਹੀਂ ਕਰਦਾ। ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਦੇਖੋ, ਅੱਜ ਇੱਥੇ ਸਵੇਰੇ ਕਰੀਬ ਨੌ ਸਵਾ ਦਸ ਵਜੇ ਦੇ ਲਾਗੇ ਇੱਥੇ ਬੀਅਰਵੈਲ ਚੌਂਕ ਦੇ ਵਿੱਚ ਮਿਸਟਰ ਸੰਜੇ ਜੀ ਆਪਣੀ ਕਾਰ ਤੇ ਆ ਰਹੇ ਸੀਗੇ। ਜਿੱਦਾਂ ਹੀ ਪਾਰ ਕੀਤੀ, ਇੱਕ ਸਾਈਡ ਤੋਂ ਤਿੰਨ ਜਿਹੜੇ ਮਫਲਡ ਫੇਸ ਜਿਹੜੇ ਮਿਸਕਰੀਐਂਟਸ ਆਏ, ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕੀਤੀ। ਚਾਰ ਤੋਂ ਪੰਜ ਜਿਹੜੇ ਸ਼ਾਟਸ ਜਿਹੜੇ ਫਾਇਰ ਕੀਤੇ ਨੇ, ਜਿਹੜੇ ਉਹਨਾਂ ਦੇ ਹਿੱਟ ਹੋਏ, ਤੇ ਉਹਦੇ ਬਾਅਦ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਸ਼ਿਫਟ ਕੀਤਾ, ਜਿੱਥੇ ਉਹਨਾਂ ਦੀ ਹਾਲਤ ਕ੍ਰਿਟੀਕਲ ਸੀਗੀ। ਹੁਣੇ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਕਿ ਉਹ ਉਹਨਾਂ ਦਾ ਐਕਸਪਾਇਰ ਹੋ ਗਏ। ਸੋ ਵੈਰੀ ਅਨਫੋਰਚੂਨੇਟ ਇਨਸੀਡੈਂਟ ਹੈ, ਪਰ ਇਹਦੇ ਵਿੱਚ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਕਿ ਅਸੀਂ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਜਿਹੜਾ ਲੀਡ ਲੀਡ ਮਿਲੀ ਹੈ, ਉਹ 'ਤੇ ਹੀ ਵਰਕਆਊਟ ਸਟਾਰਟ ਕਰਤਾ ਸੀ। ਵੱਖ ਵੱਖ ਟੀਮਾਂ ਜਿਹੜੀਆਂ ਉਹਨਾਂ ਨੂੰ ਵਰਕ ਤੇ ਲਾ ਦਿੱਤਾ। ਜਲਦੀ ਅਸੀਂ ਇਹਨੂੰ ਬ੍ਰੇਕ ਥਰੂ ਕਰਾਂਗੇ।
ਸਰ, ਹੱਤਿਆ ਦਾ ਕਾਰਨ ਮੰਨਿਆ ਜਾ ਰਿਹਾ ਜਾਂ ਫਿਰੌਤੀ ਜਾਂ ਕੋਈ ਰੰਜਿਸ਼ ਕੋਈ ਜੀ?
ਵੇਖੋ, ਅਜੇ ਅਜੇ ਤੱਕ ਸਟਿਲ ਸਟਿਲ ਅੰਡਰ ਇਨਵੈਸਟੀਗੇਸ਼ਨ ਹੈ, ਉਹ ਅਸੀਂ ਸਾਰਾ ਤੁਹਾਨੂੰ ਸਾਰਾ ਐਕਸਪਲੇਨ ਕਰਾਂਗੇ।
ਜੀ ਹਾਂ, ਇਹ ਵੱਡੀ ਵਾਰਦਾਤ ਫਾਜ਼ਿਲਕਾ ਦੇ ਅਬੋਹਰ 'ਚ ਹੋਈ ਹੈ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਇਸ ਸ਼ਰੇਆਮ ਹੋਈ ਵਾਰਦਾਤ ਤੋਂ ਬਾਅਦ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹ ਕਾਤਲ ਕੌਣ ਨੇ, ਕਿਸ ਵਜ੍ਹਾ ਕਰਕੇ ਕੱਪੜਾ ਵਪਾਰੀ ਨੂੰ ਖੌਫਨਾਕ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਨੇ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕਣਗੇ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।